ਕਾਰਡ ਜਿਹੜੇ ਕੱਟੇ ਗਏ ਉਹ ਵੀ, ਤੇ ਜਿਹੜੇ ਕਈ ਵਾਰੀ ਘਰ ਅੱਡ ਹੋ ਗਏ, ਘਰ ਵੱਧ ਗਏ, ਉਹ ਵੀ ਸਾਰੇ ਕਾਰਡ ਤੁਹਾਨੂੰ ਡੀਸੀ ਸਾਹਿਬ ਕਿੰਨੇ ਕਿੱਥੇ ਨੇ, ਕਦੋਂ ਦਿੱਤਾ ਕਰਦੇ ਕਾਰਡ ਜਿਹੜੇ ਕੱਟੇ ਗਏ?
ਸਰ, ਉਹ ਤਾਂ ਰਿਸਟੋਰ ਕਰ ਲਏ ਸਰ।
ਔਰ ਜਿਹੜੇ ਨਵੇਂ ਬਣਾਉਣੇ?
ਨਵੇਂ ਦਾ ਸਰ ਕੁਝ ਦਾ ਸ਼ਡਿਊਲ ਆ ਗਿਆ ਸਰ, ਉਹ ਆਪਾਂ ਪਾ ਦਿੱਤੇ ਸਰ। ਹਾਂਜੀ ਸਰ।
ਜਿਹੜੇ ਕੱਟੇ ਗਏ ਉਹ ਵੀ, ਤੇ ਜਿਹੜੇ ਘਰ ਨਵੇਂ ਬਣ, ਕਈ ਘਰ ਕਈ ਅੱਡ ਹੋ ਗਏ, ਕਈਆਂ ਦੇ ਬੱਚੇ ਜਿਹੜੇ ਨੇ ਉਹ ਹੋਰ ਕਿਤੇ ਜਾ ਕੇ ਘਰ ਪਾ ਲਿਆ, ਪਰ ਉਹ ਕਾਰਡ ਜਿਹੜਾ ਉਹਨਾਂ ਦਾ ਨਵਾਂ ਬਣੂਗਾ ਤੇ ਉਹ ਵੀ ਬਣਨਗੇ ਸਾਰੇ। ਬਾਕੀ ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ, ਕਿਸੇ ਨੂੰ ਕਿਸੇ ਤਹਿਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ। ਜੇ ਕੋਈ ਤਹਿਸੀਲਦਾਰ ਪੈਸੇ ਮੰਗੇ, ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਓ, ਬਸ ਉਹ ਉਹਦੀ ਕਹਿ ਦੂਗਾ ਚਾਹ ਚਾਹ ਮੰਗਾਓ, ਮੈਂ ਤਾਂ ਹੱਸਦਾ ਸੀ, ਮੈਂ ਤਾਂ ਹੱਸਦਾ ਸੀ, ਹੈਨਾ। ਨਹੀਂ ਉਹ ਕਹਿ ਜੀ ਮੈਂ ਤਾਂ ਫੋਟੋ ਖਿੱਚਣੀ ਹੈ, ਮੈਂ ਹੋਰ ਤਾਂ ਮੈਂ ਵੀ ਹੱਸਦਾ ਸੀ ਕਿ ਫੋਟੋ ਖਿੱਚ ਕੇ ਭੇਜਣੀ ਹੈ, ਬਸ ਇੰਨੀ ਗੱਲ, ਫੋਟੋ ਖਿੱਚ ਦਿਓ, ਬਾਕੀ ਸਾਡਾ ਕੰਮ ਹੈ। ਸੋ ਕੋਈ ਅਫਸਰ, ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਸ ਥੋੜਾ ਤੁਸੀਂ ਸਾਥ ਦਿਓਗੇ ਨਾ। ਜੇ ਡਾਕਟਰ ਨੂੰ ਆ ਕੇ ਕੋਈ ਦੱਸੂਗਾ ਹੀ ਨਹੀਂ ਮੈਨੂੰ ਬਿਮਾਰੀ ਕੀ ਹੈ, ਡਾਕਟਰ ਕੀ ਇਲਾਜ ਕਰੂਗਾ? ਹੁਣ ਐਂ ਪਤਾ ਨਹੀਂ ਲੱਗਦਾ। ਕਈ ਵਾਰੀ ਤੁਸੀਂ ਵੀ ਕਹਿੰਦੇ ਚੱਲ ਛੱਡ ਯਾਰ, ਕਿਹੜੇ ਝਮੇਲਿਆਂ 'ਚ ਪਾਵਾਂਗੇ, ਦੇ ਹੀ ਦਿੰਦੇ ਆ ਪੈਸੇ, ਫਿਰ ਉਹ ਚੱਲਦਾ ਰਹਿੰਦਾ ਕੰਮ, ਹੌਲੀ ਹੌਲੀ ਹਟੂਗਾ। ਇਹ ਬਹੁਤ ਖੂਨ 'ਚ ਵਸਿਆ ਹੋਇਆ ਇਹ ਕੰਮ ਰਿਸ਼ਵਤ ਵਾਲਾ, ਹੌਲੀ ਹੌਲੀ ਹਟੂਗਾ, ਹਟ ਜੂਗਾ। ਜਦੋਂ ਨਵੇਂ ਮੁੰਡੇ, ਹੁਣ ਮੈਂ ਨੌਕਰੀ ਜਦੋਂ ਨਿਯੁਕਤੀ ਪੱਤਰ ਦਿੰਦਾ ਚੰਡੀਗੜ੍ਹ, ਉਦੋਂ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ, ਤੁਹਾਡਾ ਕੋਈ ਰੁਪਈਆ ਲੱਗਿਆ? ਕਹਿੰਦੇ ਨਾ। ਕੋਈ ਸਿਫਾਰਿਸ਼ ਲੱਗੀ? ਕਹਿੰਦੇ ਨਾ। ਪਟਵਾਰੀ ਬਣ ਗਏ? ਹਾਂਜੀ। ਇੰਸਪੈਕਟਰ ਲੱਗ ਗਏ? ਹਾਂਜੀ। ਐਸਡੀਓ ਬਣ ਗਏ? ਹਾਂਜੀ। ਤੇ ਫਿਰ ਐਂ ਕਰਿਓ, ਹੁਣ ਜਿੱਥੇ ਜਾਓਗੇ ਹੁਣ ਉੱਥੇ ਵੀ ਨਾ ਤਾਂ ਰੁਪਈਆ ਲਿਓ, ਨਾ ਕਿਸੇ ਦੀ ਸਿਫਾਰਿਸ਼ ਮੰਗਣੀ, ਸਹੀ ਕੰਮ ਕਰਦੇ ਹੋ, ਲੋਕ ਤੁਹਾਨੂੰ ਦੁਆਵਾਂ ਦੇਣਗੇ ਵੀ ਰੱਬ ਦਾ ਰੂਪ ਹੀ ਭੇਜਤਾ ਯਾਰ, ਆ ਤਾਂ ਤੁਹਾਡਾ ਪਰਿਵਾਰ ਵਾਸਤੇ ਦੁਆਵਾਂ ਮੰਗਣਗੇ ਲੋਕ। ਸੋ ਕੰਮ ਕਰਦੇ ਲੋਕਾਂ। ਸੋ ਵੀਰੋ, ਅੱਜ ਤਾਂ ਤੁਹਾਡੇ ਵਰਗੇ ਇਸੇ ਕਰਕੇ ਫੈਸਿਲਿਟੀਆਂ ਇੱਥੇ ਪਹੁੰਚ ਰਹੀਆਂ ਨੇ। ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ, ਸਾਰੀਆਂ ਚੀਜ਼ਾਂ ਵੇਚ ਦਿੰਦੀਆਂ ਸੀ, ਅਭੀ ਖਰੀਦਦੇ ਹਾਂ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ, ਨੀਅਤ ਸਾਫ਼ ਦੀ ਗੱਲ ਹੈ ਬਸ। ਸੋ ਇਸੇ ਤਰ੍ਹਾਂ ਹੀ ਅਫਸਰਾਂ ਨੂੰ ਕਹਿਤਾ ਵੀ ਭਾਈ ਪਿੰਡਾਂ 'ਚ ਜਾਇਆ ਕਰੋ, ਬੋਹੜਾਂ ਪਿੱਪਲਾਂ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ। ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ, ਸਰਕਾਰ ਤੁਹਾਡੇ ਦੁਆਰ ਤਹਿਤ ਹਰ ਵੱਡੇ ਪਿੰਡ 'ਚ ਆਲੇ ਦੁਆਲੇ ਪਿੰਡਾਂ ਤੋਂ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਰਜਿਸਟਰੀਆਂ, ਕੋਈ ਆਧਾਰ ਕਾਰਡ, ਕੋਈ ਹੋਰ ਕੰਮ ਸਾਰੇ ਕਰ। ਆਹੀ ਸਰਕਾਰ ਦਾ ਕੰਮ ਹੁੰਦਾ ਜੀ। ਨੌਕਰੀਆਂ ਹੋ ਗਈਆਂ, ਬਿਜਲੀ ਹੋ ਗਈ, ਹੁਣ ਆ ਜਾਓ ਪਾਣੀ ਤੇ।
ਜਿੱਦੇ ਸਰਕਾਰ ਸੰਭਾਲੀ ਸੀ 16 ਮਾਰਚ 2022 ਨੂੰ, ਤੁਸੀਂ ਪਿਆਰ ਦਿੱਤਾ 92 ਸੀਟਾਂ, ਉਸ ਦਿਨ ਤੱਕ ਪੰਜਾਬ ਆਪਣੀਆਂ ਨਹਿਰਾਂ ਦਾ ਸਿਰਫ 21% ਪਾਣੀ ਖੇਤਾਂ ਵਾਸਤੇ ਯੂਜ਼ ਕਰਦਾ ਸੀ। ਸਿਰਫ 21% ਪਾਣੀ ਖੇਤਾਂ 'ਚ ਆਉਂਦਾ ਸੀ। ਪੁਰਾਣੀਆਂ ਕੱਸੀਆਂ, ਪੁਰਾਣੇ ਸੂਏ, ਪੁਰਾਣੇ ਰਜਵਾਹੇ, ਪੁਰਾਣੇ ਨਾਲੇ ਬੰਦ ਹੋ ਗਏ ਸੀ। ਜਾਂ ਲੋਕਾਂ ਨੇ ਵਾਹ ਲਏ ਜਾਂ ਵਿੱਚ ਭਾਈ ਕਿੱਕਰਾਂ ਕੁੱਕਰਾਂ ਉੱਗ ਗਈਆਂ, ਦਰਖਤ ਉੱਗ ਗਏ, ਖਤਮ। ਲੋਕ ਭੁੱਲ ਗਏ ਵੀ ਕੱਸੀਆਂ ਵੀ ਹੁੰਦੀਆਂ ਸੀ। ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਸਾਡੇ ਪਿੰਡ ਵਾਲੀ ਕੱਸੀ ਲੱਭ ਕੇ ਦੇ ਦਿਓ ਮੈਨੂੰ, ਜਿਹ 'ਚ ਮੈਂ ਨਹਾਉਂਦਾ ਹੁੰਦਾ ਸੀ। ਮੇਰੀ ਮਾਂ ਹੋਰੀ, ਮੇਰੀ ਮਾਸੀ ਹੋਰੀ, ਮੇਰੀ ਤਾਈ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਂਦੀਆਂ ਹੁੰਦੀਆਂ ਸੀ। ਉਹ ਕੱਸੀ ਕਿੱਧਰ ਗਈ? ਕਹਿੰਦੇ ਜੀ ਲੱਭ ਲੈਂਦੇ ਹਾਂ। ਲੱਭ ਲਈ। ਕਹਿੰਦੇ ਜੀ ਉਹ ਵਾਹ ਲਈ ਲੋਕਾਂ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਥੱਲੇ ਪਾਈਪ ਪਾ ਲੈਂਦੇ ਆਪਾਂ, ਕੋਈ ਉੱਥੇ ਉੱਥੇ ਪਾਈਪ ਪਾ ਲੈਂਦੇ, ਕੋਈ ਗੱਲ ਨਹੀਂ, ਲੋਕਾਂ ਨਾਲ ਗੱਲ ਕਰ ਲੈਂਦੇ। ਵੀਰੋ, ਸਾਨੂੰ ਐ ਸੀਗਾ ਸਾਨੂੰ ਪੁਲਿਸ ਭੇਜਣੀ ਪਈ ਨਾਲ ਵੀ ਲੋਕ ਲੜ ਨਾ ਪੈਣ ਵੀ ਮੈਂ ਨਹੀਂ ਵਾਹੁਣ ਦਿੰਦਾ ਜਾਂ, ਪਰ ਕਿਸੇ ਪਿੰਡ 'ਚ ਸਾਨੂੰ ਪੁਲਿਸ ਦੀ ਵਰਤੋਂ ਨਹੀਂ ਕਰਨੀ ਪਈ। ਅੱਜ 84% ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ 'ਚ ਆਉਂਦਾ ਜੀ। 84%, ਚਾਰ ਗੁਣਾ ਵੱਧ ਗਿਆ ਜੀ। ਤੁਹਾਡੇ ਪਿੰਡਾਂ ਵੱਲ ਵੀ ਆਇਆ ਹੋਣਾ ਟੇਲਾਂ ਤੇ ਕਿਤੇ ਆ ਗਿਆ ਸੂਇਆਂ 'ਚ, ਨਵੀਆਂ ਪਾਈਪਾਂ ਪਾਤੀਆਂ, ਪਾਈਪਾਂ ਗਾਹਾਂ ਤੱਕ ਲੈ ਗਏ ਜਿੱਥੇ ਤੱਕ ਨਹੀਂ ਵੀ ਪਹਿਲਾਂ ਜਦ ਕੱਸੀਆਂ ਪਹੁੰਚਦੀਆਂ ਸੀ। ਇਸ ਵਾਰ ਹੜ੍ਹ ਨਹੀਂ ਆਏ, ਮੀਂਹ ਤਾਂ ਬਹੁਤ ਪਿਆ, ਹੜ੍ਹ ਕਿਉਂ ਨਹੀਂ ਆਏ? ਪਾਣੀ ਵੰਡਿਆ ਗਿਆ, ਪਾਣੀ ਸਪਲਿਟ ਹੋ ਗਿਆ ਨਦੀਆਂ, ਨਹਿਰਾਂ, ਨਾਲਿਆਂ, ਕੱਸੀਆਂ 'ਚ, ਤਾਂ ਕਿਤੇ ਇੱਕ ਇੱਕ ਦੋ ਜਗ੍ਹਾ ਤੇ ਕਿਤੇ ਫਲੱਡ ਵਾਲੀ ਸਿਚੁਏਸ਼ਨ ਨਹੀਂ ਬਣੀ। ਇਹਨੂੰ ਹੁਣ 100 ਤੇ ਲੈ ਕੇ ਜਾਣਾ। ਜੇ 100 ਤੇ ਲੈ ਗਏ ਨਾ, ਤੁਸੀਂ ਹੈਰਾਨ ਹੋ ਜਾਓਗੇ। 14 ਲੱਖ ਟਿਊਬਵੈੱਲ ਹੈ, ਉਹਦੇ ਚੋਂ ਜੇ 5-6 ਲੱਖ ਟਿਊਬਵੈੱਲ ਵੀ ਬੰਦ ਹੋ ਗਿਆ ਨਾ, ਧਰਤੀ ਵਾਲਾ ਪਾਣੀ ਤਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਵਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨੂੰ ਵੀ ਕਿਤੇ ਨਾ ਕਿਤੇ ਆਪਾਂ ਸਹੀ ਸਾਬਤ ਕਰਾਂਗੇ। ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੁਸ਼ਖਬਰੀਆਂ ਦੇਵਾਂਗਾ ਪਾਣੀ ਨਾਲ ਸੰਬੰਧਿਤ। ਨਹਿਰਾਂ ਨਾਲੇ ਨਵੀਂ ਨਹਿਰ ਕੱਢ ਰਹੇ ਮਾਲਵਾ ਨਹਿਰ, ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ, ਰਾਜਸਥਾਨ ਵਾਲੀ ਨਹਿਰ ਦੇ ਨਾਲ ਨਾਲ। ਔਰ ਪਹਿਲਾਂ ਪਰਲੇ ਪਾਸਿਓਂ ਜਿਹੜੀ ਰਾਜਸਥਾਨ ਦੇ ਪਰਲੇ ਪਾਸੇ ਨਹਿਰ ਹੈ ਉਹ ਪੰਜਾਬ ਦੀ ਹੈ, ਉਧਰੋਂ ਪੰਪ ਨਾਲ ਪਾਣੀ ਚੱਕ ਕੇ ਇੱਧਰ ਪਾਉਂਦੇ ਸੀ। ਹੁਣ ਆਹ ਨਹਿਰ ਨਿਕਲੂਗੀ, ਨਾਲੇ ਪੰਪ ਇੱਧਰ ਲਾਵਾਂਗੇ। 10 ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ, 15 ਕਿਲੋਮੀਟਰ ਤੱਕ ਪਹੁੰਚਾਵਾਂਗੇ। ਹੁਣ ਇੱਧਰ ਦੋਦੇ ਕੌਣੀ ਵੱਲ ਜਿੱਧਰ ਇੱਧਰਲੇ ਪਾਸੇ ਨੂੰ, ਗਿੱਦੜਬਾਹੇ ਵਾਲੇ ਪਾਸੇ 521 ਮੋਗੇ ਲੱਗਣਗੇ।
ਕਦੇ ਪਹਿਲਾਂ ਕਿਸੇ ਨੇ ਨਹਿਰ ਬਣਾਈ ਹੋਈ ਨਹੀਂ। ਭਾਈ ਨਹਿਰ ਕਿਉਂ ਬਣਾਉਣ? ਮੋਗਿਆਂ ਦਾ ਉਹਨਾਂ ਨੂੰ ਕੀ ਪਤਾ ਹੈ? ਉਹ ਚੌਕੇ ਵਾਲੇ ਉਹਨਾਂ ਲੋਕਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ। ਮੋਗਾ ਤਾਂ ਦੇਖਿਆ ਹੀ ਨਹੀਂ ਕਦੇ ਉਹਨਾਂ ਨੇ, ਨਹਿਰ ਹੀ ਜਾਂਦੀ ਹੈ ਸਿੱਧੀ ਖੇਤ ਨੂੰ। ਉਹਨਾਂ ਨੇ ਕੀ ਲੈਣਾ ਮੋਗਿਆਂ ਤੋਂ? ਇਹ ਤਾਂ ਆਪਾਂ ਨੂੰ ਪੁੱਛ ਕੇ ਦੇਖੋ, 2 ਇੰਚ ਉੱਚਾ ਕਰਦਾ, 2 ਨੀਵਾਂ ਕਰਦਾ, ਬੰਦਾ ਵੱਢ ਦਿੰਦੇ ਉਹਦੇ ਵਿੱਚ। ਸੋ ਇਸ ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਹੈ, ਬਹੁਤ ਸਾਰੇ ਕੰਮ ਹੋ ਗਏ, ਬਹੁਤ ਸਾਰੇ ਹਜੇ ਰਹਿੰਦੇ ਨੇ। ਕਈ ਕੰਮ ਛੇਤੀ ਹੋ ਜਾਂਦੇ ਨੇ, ਕਈ ਫਾਈਲਾਂ 'ਚ ਪਏ ਨੇ, ਕਈ ਫਾਈਲਾਂ ਦੇ ਉੱਤੇ ਬਹੁਤ ਸਾਰੀਆਂ ਹੋਰ ਫਾਈਲਾਂ ਪਈਆਂ 70 ਸਾਲ ਦੀਆਂ, ਥੱਲੋਂ ਕੱਢ ਕੱਢ ਕੇ ਫਾਈਲਾਂ ਲਿਆਉਂਦੇ ਆ ਤੇ ਕੰਮ ਕਰਕੇ ਨਾਲ ਦੀ ਨਾਲ ਕਹਿੰਦੇ ਭਾਈ ਆਹ ਲੋਕਾਂ ਨੂੰ ਪਹੁੰਚਾਓ, ਇਹ ਲੋਕਾਂ ਦਾ ਕੰਮ ਹੈ। ਸੋ ਤੁਸੀਂ ਜਿੰਨਾ ਸਾਥ ਦੇ ਰਹੇ ਹੋ, ਪਿਆਰ ਦੇ ਰਹੇ ਹੋ, ਇਹਦਾ ਕੋਈ ਮੁੱਲ ਨਹੀਂ। ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਹਰ ਰੋਜ਼, ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ। ਰਾਹ 'ਚ ਜਦੋਂ ਜਾਂਦੇ ਹਾਂ ਪੁਲਿਸ ਵਾਲਿਆਂ ਤੋਂ ਪਤਾ ਲੱਗ ਜਾਂਦਾ, ਉਹ ਖੜੇ ਹੁੰਦੇ ਨੇ ਨਾ, ਪ੍ਰੋਟੋਕੋਲ ਹੈ, ਰੂਟ ਲੱਗਿਆ ਹੁੰਦਾ। ਮੈਂ ਤਾਂ ਕਹਿਣਾ ਹੁੰਦਾ ਯਾਰ ਬਾਹਲੇ ਨਾ ਚ ਤੁਰਿਆ ਕਰੋ। ਉਹ ਕਹਿੰਦੇ ਸਾਡੀ ਡਿਊਟੀ ਹੈ ਜੀ, ਕਹਿੰਦੇ ਤਾਂ ਸਾਡਾ। ਮੈਂ ਚਲੋ ਕੋਈ ਨਹੀਂ, ਕਿਸੇ ਨੂੰ ਧੱਕਾ ਧੁੱਕਾ ਨਾ ਮਾਰਿਓ, ਚਲੋ ਬਾਕੀ ਠੀਕ ਹੈ। ਚੱਲ ਉਹ ਜਦੋਂ ਖੜੇ ਹੁੰਦੇ ਨੇ ਉੱਥੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ, ਤੇ ਉਹ ਫਿਰ ਲੋਕ ਪਿੰਡ ਦੇ ਇਕੱਠੇ ਹੋ ਜਾਂਦੇ ਨੇ ਉੱਥੇ। ਫਿਰ ਮੈਂ ਗੱਡੀ ਰੋਕ ਲੈਣਾ, ਫਿਰ ਐਂ ਸਾਡੇ ਹੱਥ ਦਿੱਤੇ ਤੇ ਮੁੱਖ ਮੰਤਰੀ ਐਂ ਕਦੇ ਰੁਕਿਆ ਨਹੀਂ ਜੀ, ਸਾਨੂੰ ਤਾਂ ਪਰਾਂ ਮਾਰਦੇ ਸੀ ਭਗਾ ਕੇ। ਸੋ ਲੋਕ ਤਾਂ ਬਸ ਇਹੀ ਇਸੇ ਗੱਲ ਤੇ ਖੁਸ਼ ਨੇ ਯਾਰ ਕਿ ਸਾਡਾ ਮੁੱਖ ਮੰਤਰੀ ਘੱਟੋ ਘੱਟ ਸਾਡੇ ਵਿੱਚੋਂ ਤਾਂ ਹੈਗਾ ਨਾ, ਸਾਡੇ ਵਰਗਾ ਤਾਂ ਹੈਗਾ ਨਾ, ਸਾਡੀਆਂ ਗੱਲਾਂ ਤਾਂ ਕਰਦਾ ਨਾ, ਸਾਡੇ ਵਿੱਚ ਆ ਜਾਂਦਾ, ਸਾਡੇ ਨਾਲ ਜੱਫੀ ਪਾ ਲੈਂਦਾ। ਪਹਿਲਾਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ, ਪਹਿਲਾਂ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਦੇ ਲੋਕਾਂ 'ਚ ਗਏ ਨਹੀਂ ਸੀ। ਸੋ ਇਸ ਕਰਕੇ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਸਿਹਤ ਕ੍ਰਾਂਤੀ ਦਾ ਜਿਹੜਾ ਚੌਕੇ ਦੇ ਵਿੱਚ ਵੱਡਾ ਕਦਮ ਹੈ ਉਹਦਾ, ਤੇ ਬਾਕੀ।